ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਚੜ੍ਹਦਾ ਤੇ ਲਹਿੰਦਾ ਪੰਜਾਬ ਇਸ ਵੇਲੇ ਫਲੱਡ ਦੀ ਲਪੇਟ ਵਿੱਚ ਨੇ ਤੇ ਇਹੋ ਜੀ ਹਾੜ, ਅੱਛਾ, ਬਾਰਡਰ ਸ਼ਾਰਡਰ ਇੱਕ ਹੋ ਗਏ ਨੇ, ਕੋਈ ਪਤਾ ਨਹੀਂ।
ਇੱਕ ਹੋਏ ਪਏ ਨੇ। ਇੱਕ ਹੋ ਗਏ ਹੋਏ ਨੇ ਜੀ, ਵੇਖੋ।
ਬਿਲਕੁਲ, ਕੋਈ ਚੱਕਰ ਨਹੀਂ।
ਤੇ ਰੱਬ ਨੇ ਫੜ ਕੇ ਮਤਲਬ, ਅੱਛਾ, ਇਹਦੇ ਵਿੱਚ ਹਰ ਚੀਜ਼ ਇੱਕ ਹੋ ਗਈ ਹੈ, ਲੇਕਿਨ ਰੱਬ ਤੋਂ ਇਲਾਵਾ ਆਪਾਂ ਜੇ ਗੱਲ ਕਰੀਏ ਤੇ ਮੈਨੇਜਮੈਂਟ ਦਾ ਆਂਹਦੇ ਨੇ ਬੜਾ ਕਸੂਰ ਹੈ।
ਤਾਰਾਂ ਤੂਰਾਂ ਹੀ ਪੁੱਟ ਦਿੱਤੀਆਂ ਹੋਈਆਂ ਵਿੱਚੋਂ।
ਰੱਬ ਤੇ ਚਲੋ ਇੱਕ ਰੱਬ ਵੱਲੋਂ ਇੱਕ ਆਫਤ ਹੈ ਹੀ ਹੈ, ਲੇਕਿਨ ਬੰਦੇ ਨੂੰ ਆਪਣੇ ਕੋਈ ਇੰਤਜ਼ਾਮਾਤ ਜਿਹੜੇ ਨੇ ਉਹ ਕਰਨੇ ਚਾਹੀਦੇ ਨੇ।
ਹਾਂ
ਕਰਨੇ ਚਾਹੀਦੇ ਨੇ, ਬਿਲਕੁਲ।
ਬਿਲਕੁਲ ਕਰਨੇ ਚਾਹੀਦੇ।
ਜਿਹੜੇ ਅਦਾਰੇ ਨੇ, ਉਹਨਾਂ ਅਦਾਰਿਆਂ ਦਾ ਬਹੁਤ ਵੱਡਾ ਫੇਲੀਅਰ ਹੈ ਕਿ ਉਹਨਾਂ ਨੇ ਪਹਿਲੇ ਪਾਣੀ ਇਕੱਠਾ ਕੀਤੀ ਰੱਖਿਆ।
ਹਾਂ, ਬਿਲਕੁਲ ਹੈ।
ਉਹਨਾਂ ਨੂੰ ਪਤਾ ਸੀ ਕਿ ਜਦੋਂ ਸੈਲਾਬ ਅੱਗੇ ਬਾਰਿਸ਼ਾਂ ਹੋਣਗੀਆਂ, ਮੀਂਹ ਪੈਣਗੇ।
ਇਹ ਕਹਿੰਦੇ 6 ਮਹੀਨੇ ਪਹਿਲੇ ਦੱਸ ਦਿੱਤਾ ਸੀ ਇਹਨਾਂ ਨੇ, 6 ਮਹੀਨੇ ਪਹਿਲੇ ਦੱਸ ਦਿੱਤਾ ਸੀ ਕਿ ਬਾਰਿਸ਼ਾਂ
ਬਿਲਕੁਲ।
ਹਾਂ, ਜ਼ਿਆਦਾ ਹੋਣੀਆਂ।
ਐਤਕੀ ਜ਼ਿਆਦਾ ਹੋਣੀਆਂ ਨੇ, ਤੇ ਇਹਨਾਂ ਨੇ ਜਾਣ ਕੇ ਕਹਿੰਦਾ ਪਿੱਛੇ ਪਾਣੀ ਆਪ ਹੀ ਬੰਦ ਕਰਕੇ ਰੋਕ ਲਿਆ ਹੋਇਆ ਸੀ।
ਹੂੰ।
ਥੋੜਾ ਥੋੜਾ ਵਕਫੇ ਤੇ ਛੱਡਦੇ ਜਾਂਦੇ ਤੇ ਐਡਾ ਸੈਲਾਬ ਨਹੀਂ ਸੀ ਆਣਾ।
ਭਾਜੀ, ਪਾਣੀ ਵੀ ਇੱਕ ਆਫਤ ਹੈਗੀ ਆ, ਜੇ ਜ਼ਰੂਰਤ ਤੋਂ ਜ਼ਿਆਦਾ ਛੱਡ ਦਿੱਤਾ ਜਾਵੇ
ਹਾਂ।
ਹਰ ਚੀਜ਼ ਬਿਲਕੁਲ, ਜੇ ਹਰ ਚੀਜ਼ ਤੋਂ ਜਦੋਂ ਲੋੜ ਤੋਂ ਵੱਧ ਹੋਏਗੀ ਤੇ ਉਹ ਕੰਮ ਖਰਾਬ ਕਰੇਗੀ।
ਤੇ ਉਹ ਆਫਤ ਆ ਤੇ ਉਹ ਚੜ੍ਹਦਾ ਤੇ। ਹਾਂ
ਤੇ ਫਿਰ ਇਹਦੇ ਵਿੱਚ ਕਿ ਜਿਹੜਾ ਫਲੋ ਸੀ ਪਾਣੀ ਦਾ, ਉਸ ਵੇਲੇ ਜਦੋਂ ਤੁਹਾਡੇ ਡੈਮਾਂ ਦੇ ਵਿੱਚ ਪਾਣੀ ਪਹਿਲੇ ਜ਼ਿਆਦਾ ਹੈ ਤੇ ਤੁਹਾਨੂੰ ਪਤਾ ਕਿ ਅੱਗੋਂ ਫੇਰ ਪਾਣੀ ਆ ਸਕਦਾ ਹੈ।
ਹਾਂਜੀ,
ਉਦੋਂ ਚਾਹੀਦਾ ਸੀ ਕਿ ਉਦੋਂ ਪੰਜਾਬ ਨੂੰ ਪਾਣੀ ਦਿੱਤਾ ਜਾਂਦਾ, ਉਦੋਂ ਡੱਕ ਲਿਆ ਜਾਂਦਾ ਪਾਣੀ, ਉਦੋਂ ਦਿੰਦੇ
ਹੂੰ। ਬਿਲਕੁਲ।
ਉਦੋਂ ਡੱਕ ਲਿਆ ਜਾਂਦਾ ਵਾ।
ਨਹੀਂ ਕਿ ਪੰਜਾਬ ਪਿੱਟਦਾ ਰਹਿੰਦਾ ਕਿ ਪਾਣੀ ਕੋਈ ਨਹੀਂ, ਪਾਣੀ ਕੋਈ ਨਹੀਂ, ਪਾਣੀ ਦਵੋ।
ਹਾਂ।
ਤੇ ਜਦੋਂ ਫਿਰ ਸਿਰ ਤੋਂ ਲੰਘਦੀ ਹੈ, ਫਿਰ ਫੜ ਕੇ ਤੇ
ਹਾਂਜੀ, ਫੇਰ ਜਦੋਂ ਕਹਿੰਦੇ ਆ ਕਿ ਹੁਣ ਲੈਵਲ 'ਚ ਚਾਹੀਦਾ ਵਾ, ਉਦੋਂ ਫਿਰ ਇੱਕੋ ਵਾਰੀ ਸਪੀਡ 'ਚ ਦੇ ਦਿੰਦੇ ਆ ਕਿ ਚਲੋ ਸੰਭਾਲ ਲਓ ਹੁਣ।
ਹੁਣ ਤੁਸੀਂ ਵੇਖੋ ਕਿ ਉਹ ਜਿਹੜੇ ਬਾਕੀ ਸਟੇਟਾਂ ਨੂੰ ਹਰ ਟਾਈਮ ਜ਼ਰੂਰਤ ਹੁੰਦੀ ਹੈ, ਉਹਨੂੰ ਹਰਿਆਣਾ ਨੂੰ ਤੇ ਦੂਜਾ ਰਾਜਸਥਾਨਾਂ ਨੂੰ, ਉਹਨਾਂ ਨੇ ਐਨ ਟਾਈਮ ਦੇ ਉੱਤੇ ਉਹਨਾਂ ਨੇ ਵੀ ਪਾਣੀ ਲੈਣ ਤੋਂ ਇਨਕਾਰ ਕਰ ਦਿੱਤਾ।
ਰਾਜਸਥਾਨ ਨੂੰ। ਹੂੰ। ਉਹਨਾਂ ਨੇ ਵੀ ਇਨਕਾਰ ਕਰ ਦਿੱਤਾ ਭਾਈ, ਆ ਜਾ ਕੇ ਫਿਰ ਪੰਜਾਬ ਰਹਿ ਗਿਆ।
ਉਹਨਾਂ ਕਰਨਾ ਹੀ ਕਰਨਾ ਸੀ। ਉਹਨਾਂ ਆਖਿਆ ਮਰੋ, ਪਾਣੀ ਪੀਣ ਵੇਲੇ ਉਹ ਨਾਲ ਨੇ, ਤੇ
ਹਾਂ,
ਹਾਂਜੀ।
ਹੁਣ ਜਦੋਂ ਔਖਾ ਵੇਲਾ ਆਇਆ ਤੇ ਉਹਨਾਂ ਨੇ ਆਖਣਾ ਜੀ ਇਕੱਲੇ ਹੀ ਮਰੋ ਤੁਸੀਂ।
ਹਾਂਜੀ, ਸਾਨੂੰ ਪਾਣੀ ਨਹੀਂ
ਕੱਲੇ ਹੀ ਮਰਨ
ਉਂਝ
ਚਾਹੀਦਾ, ਸਾਡੇ ਵੱਲ ਪਾਣੀ ਨਾ ਭੇਜਿਓ।
ਵਾਸਤੇ ਤਿਆਰ ਹੈ।
ਉਂਝ ਪੰਜਾਬ ਦੇ ਪਾਣੀ ਦੇ ਉੱਤੇ ਡਾਕਾ ਮਾਰ ਕੇ ਬੈਠੇ ਨੇ ਹੈਂ।
ਬਿਲਕੁਲ ਸਹੀ ਗੱਲ ਆ, ਬਿਲਕੁਲ ਇਹੀ
ਉਹ ਮੈਂ ਇੱਕ
ਤੇ
ਗੱਲ ਹੈਗੀ ਆ।
ਬਾਬਾ ਜੀ ਦੀ ਮੈਂ ਵੀਡੀਓ ਵੇਖਣ ਤੇ ਸੀ, ਕਹਿੰਦਾ ਜਿੰਨਾ ਮਰਜ਼ੀ ਹੈ ਪੰਜਾਬ ਨੂੰ ਮਾਰਨ, ਪੰਜਾਬ ਮਰਦਾ ਮਰਦਾ ਰਾਜ ਲੈ ਜਾਏਗਾ।
ਬਿਲਕੁਲ।
ਬਿਲਕੁਲ।
ਚਲੋ ਜੀ, ਆਪਣੇ ਕੋਲ Ferozpur ਤੋਂ ਵੀਡੀਓ ਹੈ ਅੱਜ, BBC ਦਾ ਵੀਡੀਓ ਹੈ ਤੇ BBC Punjabi ਦਾ। ਪਹਿਲੇ ਆਪਾਂ ਵੀਡੀਓ ਵੇਖਨੇ ਆ ਤੇ ਬਾਅਦ ਚ ਗੱਲ ਕਰਦੇ ਹਾਂ ਜੀ ਕੀ ਸੂਰਤ ਹਾਲਤ ਹੈ।
ਪਾਣੀ ਇਸ ਬੰਨ੍ਹ ਨੂੰ ਨੁਕਸਾਨ ਨਾ ਪਹੁੰਚਾਏ, ਉਸ ਦੇ ਅੱਗੇ ਇੱਕ ਪੈਰਲਲ ਜਿਹੜਾ ਹੈਗਾ ਇਸ ਜਗ੍ਹਾ ਨੂੰ ਉੱਚੀ ਕੀਤੀ ਜਾ ਰਿਹਾ ਹੈ। ਔਰ ਜਿਵੇਂ ਦੇਖਿਆ ਕਿ ਇਹ ਦਰਅਸਲ Ferozepur ਸਿਟੀ ਦੇ ਨਾਲ ਬਿਲਕੁਲ ਹੁਸੈਨੀ ਵਾਲਾ ਜਿਹੜਾ ਹੈਗਾ ਉਹ ਥਾਂ, ਇਸ ਤੋਂ ਥੋੜੀ ਅੱਗੇ ਕਿਲੋਮੀਟਰ ਉਸ ਤੋਂ ਅੱਗੇ ਜਿਹੜਾ ਹੈਗਾ ਪਾਕਿਸਤਾਨ ਸ਼ੁਰੂ ਹੋ ਜਾਂਦਾ ਹੈ।
ਓਏ ਹੋਏ ਹੋਏ ਹੋਏ।
ਸੋ ਦੂਰ ਤੱਕ ਤੁਸੀਂ ਦੇਖੋ, ਕਈ ਕਿਲੋਮੀਟਰ ਤੱਕ ਤੁਸੀਂ ਇੱਥੇ ਲੋਕਾਂ ਦਾ ਭਾਰੀ ਜਮਾਵੜਾ, ਜਿਸ 'ਚ ਨੌਜਵਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਹੈਗੇ ਨੇ, ਮਿੱਟੀ ਜਿਹੜੀ ਹੈਗੀ ਉਹ ਲੈ ਕੇ ਆ ਰਹੇ ਨੇ ਔਰ ਇਸੇ ਮਿੱਟੀ ਦੇ ਇਹ ਜਿਹੜੇ ਤੁਸੀਂ ਦੇਖੋਗੇ ਕਿ ਬੈਗ ਉਹ ਭਰ ਕੇ ਇੱਥੇ ਸਤਲੁਜ ਦੇ ਕਿਨਾਰਿਆਂ ਨੂੰ ਪੱਕਾ ਕਰਿਆ ਜਾਵੇ ਤਾਂ ਕਿ ਪਾਣੀ ਦੀ ਮਾਰ ਨਾ ਪਵੇ।
ਆਪਣੀ ਮਦਦ ਆਪ ਹੀ।
ਸੋ ਬਹੁਤ ਸਾਰੇ ਨੌਜਵਾਨ ਆ ਜਿਹੜੇ ਇੱਥੇ ਲੱਗੇ ਹੋਏ ਨੇ ਔਰ ਇਸ ਦਿਨ ਰਾਤ ਇੱਥੇ ਕੰਮ ਚੱਲ ਰਿਹਾ। ਤੁਸੀਂ ਦੇਖੋਗੇ ਕਿ ਪਿਛਲੇ ਕਈ ਦਿਨਾਂ ਤੋਂ, ਤਾਂ ਕਿ ਇਸ ਪਾਣੀ ਦਾ ਅਸਰ ਇਹ ਵੀ ਹੈ ਕਿ ਅਗਰ ਇਸ ਬੰਨ੍ਹ ਨੁਕਸਾਨ ਪਹੁੰਚਦਾ ਹੈ ਤਾਂ ਫਿਰ ਜਿਹੜਾ Ferozepur ਸ਼ਹਿਰ ਹੈ ਉਹ ਸ਼ਹਿਰ ਤੱਕ ਇਹ ਪਾਣੀ ਮਾਰ ਕਰ ਸਕਦਾ ਹੈ, ਕਿਉਂਕਿ ਸਤਲੁਜ ਜਿਹੜਾ ਹੈਗਾ ਇਸ ਵੇਲੇ ਜਿਹਦਾ ਘੇਰਾ ਹੈ ਬਹੁਤ ਵਿਸ਼ਾਲ ਹੈ ਔਰ ਪਾਣੀ ਬੜੀ ਤੇਜ਼ੀ ਨਾਲ ਹੈ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਨਵਜੋਤ ਸਿੰਘ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਬਾਈ ਜੀ ਇੱਥੋਂ ਆਪਣੇ ਨਾਲ Ferozpur ਸਿਟੀ ਤੋਂ, ਸ਼ਹਿਰ ਤੋਂ, ਸਾਡਾ ਇੱਥੋਂ ਬੰਨ ਤੋਂ 3 ਕਿਲੋਮੀਟਰ ਸਾਡਾ ਸ਼ਹਿਰ ਸ਼ੁਰੂ ਹੋ ਜਾਂਦਾ ਜੀ।
ਇਹ ਕਿੰਨੇ ਦਿਨ ਤੋਂ ਚੱਲ ਰਿਹਾ ਔਰ ਕਿਸ ਤਰੀਕੇ ਨਾਲ ਇਹ ਪੂਰਾ ਕੰਮ ਚੱਲ ਰਿਹਾ ਇੱਥੇ?
ਬਾਈ ਜੀ, ਸਾਨੂੰ ਦਿਨ ਤਾਂ ਅੱਜ 8 ਦਿਨ ਹੋ ਗਏ, ਬਾਕੀ ਜਿਹੜੀ ਸੇਵਾ ਸਾਡੀ ਸ਼ੁਰੂ ਹੋਈ ਸਾਡੀ ਸ਼ਨੀਵਾਰ ਤੋਂ ਹੋਈ ਹੈ ਜੀ। ਤੇ ਉਸ ਦਿਨ ਤੋਂ ਸੰਗਤਾਂ ਦਾ ਇਹੋ ਜਿਹਾ ਹੜ੍ਹ ਆਇਆ, ਉਧਰੋਂ ਪਾਣੀ ਦਾ ਹੜ੍ਹ, ਉਧਰੋਂ ਸੰਗਤਾਂ ਦਾ ਹੜ੍ਹ ਹੈ। ਸੰਗਤਾਂ ਦੇ ਸਹਿਯੋਗ ਨਾਲ ਇਲਾਕੇ ਦੀਆਂ ਸੰਗਤਾਂ ਔਰ ਨਾਲ ਦੇ ਸ਼ਹਿਰਾਂ ਦੀਆਂ ਸੰਗਤਾਂ ਦਾ ਬੜਾ ਸਾਥ, ਔਰ ਹਰਿਆਣੇ ਦੀ, ਰਾਜਸਥਾਨ ਦੀ ਸੰਗਤ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਆ ਕੇ ਤੇ ਸਾਨੂੰ ਸਹਿਯੋਗ ਦਿੱਤਾ ਤੇ ਬੰਨ ਮਾਰਿਆ ਤੇ ਜਿਹੜੀ ਖਾਰ ਪੈਂਦੀ ਇਹਨੂੰ ਰੋਕਿਆ। ਹੁਣ ਦੇਖੋ ਅੱਗੋਂ ਮਾਲਕ ਦੇ ਹੱਥ ਡੋਰਾਂ ਨੇ, ਅੱਜ ਦੀ ਸਥਿਤੀ ਬਹੁਤ ਵਧੀਆ ਹੈ।
ਫਿਲਹਾਲ ਮਜ਼ਬੂਤੀ ਹੈ। ਮੈਂ ਦੇਖ ਰਿਹਾ ਕਿ ਟਰੈਕਟਰ, ਟਰੋਲੀਆਂ ਕਈ ਕਈ ਕਿਲੋਮੀਟਰ ਮਿੱਟੀ ਦੀਆਂ ਭਰੀਆਂ ਹੋਈਆਂ, ਯਾਨੀ ਕਿ ਜਿੱਥੇ ਰਸਦ ਪਹੁੰਚ ਰਹੀ ਉੱਥੇ ਮਿੱਟੀ ਵੀ ਇੱਥੇ, ਕਿਉਂਕਿ ਲੋੜ ਹੈ ਉਸ ਚੀਜ਼ ਦੀ, ਉਹ ਵੀ ਲੋਕ ਲੈ ਕੇ ਆ ਰਹੇ।
ਮਿੱਟੀ ਵੀ ਲੈ ਕੇ ਆ ਰਹੀ, ਮਿੱਟੀ ਤੋੜਿਆਂ 'ਚ ਭਰ ਕੇ ਲੈ ਕੇ ਆ ਰਹੇ ਮੇਰੇ ਵੀਰ ਜਿਹੜੇ ਹਰਿਆਣੇ ਤੋਂ ਆਏ ਨੇ, ਮਲੇਰਕੋਟਲੇ ਤੋਂ ਆਏ, ਲੁਧਿਆਣੇ ਤੋਂ ਆਏ ਨੇ, ਜਲੰਧਰ ਸਾਈਡ ਤੋਂ ਵੀਰ ਪਹੁੰਚੇ ਨੇ, ਆਪਣਾ ਇੱਧਰ ਜਲਾਲਾਬਾਦ ਮੁਕਤਸਰ ਤੋਂ ਵੀ ਪਹੁੰਚੇ ਨੇ ਵੀਰ। ਉਹ ਸਾਰੇ ਮਿੱਟੀ ਬੋਰੀਆਂ ਦੇ ਵਿੱਚ ਭਰ ਕੇ ਉਤੋਂ ਤੋੜੇ ਬੰਨ੍ਹ ਕੇ ਲੈ ਕੇ ਆਉਂਦੇ ਪਏ ਨੇ ਨਾਲ।
ਥੋੜ੍ਹਾ ਮੈਨੂੰ ਇਸ ਇਲਾਕੇ ਦੀ ਭੂਗੋਲਿਕ ਸਥਿਤੀ ਦੱਸੋ, ਕਿਉਂਕਿ ਇਹ ਜਿਹੜਾ ਦਰਿਆ ਹੈਗਾ ਸਤਲੁਜ ਹੈ, ਇਹ ਇਸ ਤੋਂ ਪਰਲੇ ਪਾਸੇ ਪਾਕਿਸਤਾਨ ਹੈ, ਥੋੜੇ ਕਿਲੋਮੀਟਰ ਦੇ ਦੂਰ 10
ਜ਼ਬਰਦਸਤ ਯਾਰ।
ਬਿਲਕੁਲ ਜੀ, ਇੱਧਰੋਂ 3 ਕਿਲੋਮੀਟਰ ਸ਼ਹਿਰ ਹੈ ਜੀ, ਇੱਧਰ 3 ਕਿਲੋਮੀਟਰ ਪਾਕਿਸਤਾਨ ਹੈ ਜੀ।
10। ਇਹ ਪਾਣੀ ਅਗਾਂਹ ਨੂੰ ਅੱਗੇ ਫਾਜ਼ਿਲਕਾ ਨੂੰ ਹੁੰਦਾ, ਪਾਕਿਸਤਾਨ ਚ ਐਂਟਰ ਕਰ ਰਿਹਾ।
ਪਹਿਲਾਂ ਪਾਕਿਸਤਾਨ ਜਾਏਗਾ ਜੀ, ਫਿਰ ਫਾਜ਼ਿਲਕਾ ਜਾਂਦਾ ਜੀ।
ਅੱਛਾ, ਪਾਕਿਸਤਾਨ ਜਾ ਕੇ?
ਹਾਂਜੀ, ਇੱਧਰੋਂ ਹੀ ਪਾਕਿਸਤਾਨ ਜਾ ਕੇ ਇੱਧਰ ਆਉਂਦਾ ਜੀ ਸਤਲੁਜ, ਫਿਰ ਅੱਗੋਂ ਸਤਲੁਜ ਪਾਕਿਸਤਾਨ ਜਾ ਕੇ ਫਿਰ ਫਾਜ਼ਿਲਕਾ ਨੂੰ ਜਾਂਦਾ ਜੀ।
ਠੀਕ ਹੈ, ਕਿਉਂਕਿ ਇਹੀ ਜਿਹੜਾ ਪਾਣੀ ਹੈ ਇਹ ਅੱਗੇ ਪਿਛਲੇ ਪਾਸੇ ਤੁਸੀਂ ਦੇਖੋਗੇ ਪੂਰੇ ਸ਼ਹਿਰ ਨੂੰ ਮਾਰ ਕਰਦਾ ਹੋਇਆ।
ਹਾਂਜੀ, ਜੋ ਪੂਰੇ ਪੂਰੇ ਸ਼ਹਿਰ ਨੂੰ, ਜਿੰਨਾ ਪਿੱਛੇ ਪੰਜਾਬ ਡੁੱਬਿਆ ਹੋਇਆ ਬਟਾਲਾ ਸਾਈਡ, ਇਹੀ ਪਾਣੀ ਦੀ ਮਾਰ ਨਾਲ ਡੁੱਬਦਾ ਪਿਆ ਜੀ।
ਇਸੇ ਨੂੰ ਬਚਾਉਣ ਦੀ ਤੁਸੀਂ ਕੋਸ਼ਿਸ਼ ਲੱਗੇ ਹੋਏ।
ਹਾਂਜੀ, ਇਹ ਜੇ ਇੱਥੋਂ ਖਾਰ ਪੈਂਦੀ ਹੈ ਜੀ, ਇਹ ਜਿੱਥੇ ਸਤਲੁਜ ਦਰਿਆ ਹੈ, ਸਾਡਾ ਸ਼ਹਿਰ 15 ਫੁੱਟ ਨੀਵਾਂ ਹੈ। ਇਹ ਬਾਅਦ ਸਾਡੀ ਤੁਸੀਂ ਲਾ ਕੇ ਚੱਲੋ ਵੀ 50-60 ਲੱਖ ਆਬਾਦੀ ਜਿਹੜੀ ਸ਼ਹਿਰ ਦੀ, ਉਹ ਇੱਥੋਂ ਬਰਬਾਦ ਹੋਣ ਦੇ ਚਾਂਸ ਨੇ।
ਓਏ ਹੋਏ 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 ਹੋਏ। ਡੁੱਬ ਜਾਣਾ ਸਾਰਾ ਹੀ।
ਠੀਕ ਹੈ। ਤੁਸੀਂ ਕਿੱਥੋਂ ਆਏ ਹੋ ਬਾਈ ਜੀ?
ਬਾਈ, ਸ਼ਹਿਰ Ferozpur ਤੋਂ ਜੀ।
ਤੁਸੀਂ Ferozpur ਤੋਂ ਹੈਗੇ ਆ।
ਬਿਲਕੁਲ ਬਿਲਕੁਲ।
ਕਿੰਨੇ ਦਿਨ ਤੋਂ ਲੱਗੇ ਹੋਏ ਆ ਇੱਥੇ?
ਸਾਨੂੰ 6-7 ਦਿਨ ਹੋ ਗਏ ਜੀ।
ਅੱਛਾ, ਤੇ ਕੀ ਕਰਦੇ ਹੋ?
ਹਾਂਜੀ ਹਾਂਜੀ।
ਜ਼ਿਮੀਂਦਾਰਾ ਕਰਦੇ ਹੋ, ਕੀ ਕਰਦੇ?
ਹਾਂਜੀ, ਜ਼ਿਮੀਂਦਾਰ ਆ ਜੀ।
ਤੇ ਇੱਥੇ ਤੁਹਾਡੀ ਡਿਊਟੀ ਹੁਣ ਕਿੰਨੇ ਦਿਨ ਦੀ ਵਧੀ ਹੋਈ ਹੈ?
ਉਹ ਪਤਾ ਹੀ ਨਹੀਂ ਲੱਗਦਾ ਜੀ, ਕਦੀ ਰਾਤ ਨੂੰ ਆ ਜੀ ਤਾਂ ਸਾਰਾ ਦਿਨ ਤੇ ਚੱਲਦੇ ਚੱਲਦੇ ਹੈ, ਬਾਕੀ ਸਮਝ ਤੋਂ ਬਾਹਰ ਹੈ। ਕੋਈ ਫੋਨ ਕਰ ਦਿੰਦਾ ਤੇ ਜਦੋਂ ਜਦੋਂ ਮਰਜ਼ੀ ਆ ਜਾਂਦੇ। ਬਾਕੀ ਇਹ ਸਾਰਾ ਦਿਨ ਜੀ ਇੱਥੇ ਡਿਊਟੀ ਇਹਨਾਂ ਦੀ। ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਇਹ ਦੱਸੋ ਕਿ ਜਿਹੜੀ ਇੱਥੇ ਕੰਮ ਚੱਲ ਰਿਹਾ ਹੈਗਾ ਇਹ 24 ਘੰਟੇ ਚੱਲਦਾ ਜਾਂ ਪਹਿਰਾ ਵੀ ਰੱਖਿਆ ਜਾਂਦਾ ਕਿ ਬੰਨ ਬਰੀਚ ਨਾ ਹੋਵੇ ਕਿਸੇ ਪਾਸਿਓਂ?
ਹਾਂਜੀ ਹਾਂਜੀ, ਬਿਲਕੁਲ, ਇੱਥੇ 24 ਘੰਟੇ ਕੰਮ ਚੱਲਦਾ ਹੈ। ਸੰਗਤਾਂ ਦੇ ਸਹਿਯੋਗ ਦੇ ਨਾਲ, ਇਹ ਮੇਰੇ ਵੱਡੇ ਵੀਰ ਖੜੇ ਨੇ, ਸਾਰੇ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਰਾਤ ਨੂੰ ਰਹੀਦਾ ਹੈ। ਜੇ ਕਿਸੇ ਨੇ ਕੋਈ ਨਹਾਉਣ ਜਾਣਾ ਹੈ ਜਾਂ ਕੁਛ ਵੈਸੇ ਰੈਸਟ ਕਰਨੀ, ਘੰਟਾ 2 ਘੰਟੇ ਬਸ ਘਰੇ ਰਹੀਦਾ ਹੈ। ਬਾਕੀ ਸਾਰਾ ਟਾਈਮ ਇੱਥੇ ਸਾਰਾ ਦਿਨ।
ਕਿਆ ਬਾਤ ਹੈ ਯਾਰ।
ਆਮ ਲੋਕਾਂ ਤੋਂ ਇਲਾਵਾ ਮੈਂ ਦੇਖ ਰਿਹਾ ਕਿ ਇੰਡੀਅਨ ਆਰਮੀ ਵੀ ਇੱਥੇ ਹੈਗੀ ਆ, ਪ੍ਰਸ਼ਾਸਨ ਵੀ ਹੈਗੀ ਆ, ਕਿਸ ਤਰੀਕੇ ਦਾ ਕੰਮ ਚੱਲ?
ਹਾਂ, ਸਾਨੂੰ ਦੇਖੋ ਕਿ ਆਰਮੀ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ। ਸੰਗਤਾਂ ਨੇ ਤਾਂ ਕਹਿ ਲਓ ਸਾਡਾ ਇੰਨਾ ਕੁ ਸਹਿਯੋਗ ਦਿੱਤਾ ਨਾ, ਪਰਮਾਤਮਾ ਨੇ ਆਪ ਆ ਕੇ ਇੱਥੇ ਵਾਸਾ ਕੀਤਾ ਜੀ। ਸੰਗਤਾਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਚੀਜ਼ ਸਿਰੇ ਚੜ੍ਹ ਸਕੇ ਹਾਂ, ਕਿਉਂਕਿ ਦੇਖੋ ਕਿ ਡੀਸੀ ਮੈਡਮ ਨੇ ਸਾਨੂੰ ਜਦੋਂ ਇਹ ਕੰਮ ਹੋ ਰਿਹਾ ਸੀ, ਡੀਸੀ ਮੈਡਮ ਨੇ ਆਪ ਖੁਦ ਆ ਕੇ ਇੱਥੇ ਕਿਹਾ ਸੀ ਕਿ ਕਿਉਂਕਿ ਨਾ ਪਹਿਲਾਂ ਜਦੋਂ ਆਰਮੀ ਲੱਗ ਗਈ ਸੀ, ਸਾਨੂੰ ਇਹ ਦਿੱਕਤ ਆਈ ਥੋੜ੍ਹੀ ਸਟਾਰਟਿੰਗ ਤੇ ਕਿ ਹਾਂਜੀ ਤੁਹਾਨੂੰ ਕੰਮ ਨਹੀਂ ਕਰਨ ਦਿੱਤਾ ਜਾਏਗਾ।
ਕਿਆ ਬਾਤ।
ਪਰ ਅਸੀਂ ਜਦੋਂ ਮੈਡਮ ਕੋਲ ਰਿਕੁਐਸਟ ਕੀਤੀ, ਹੋਰ ਜਿਹੜਾ ਪ੍ਰਸ਼ਾਸਨ ਕੋਲ ਰਿਕੁਐਸਟ ਕੀਤੀ, ਉਹ ਕਹਿੰਦੇ ਸੰਗਤਾਂ ਦੇ ਅੱਗੇ ਕੁਛ ਨਹੀਂ ਚੱਲ ਸਕਦਾ, ਜੇ ਸੰਗਤ ਕੰਮ ਕਰੇਗੀ ਸਾਨੂੰ ਕੋਈ ਇਤਰਾਜ਼ ਨਹੀਂ। ਬਾਕੀ ਸਾਡੇ ਜਿਹੜੇ ਗੱਟੇ ਪ੍ਰੋਵਾਈਡ ਕੀਤੇ ਗਏ, ਪਹਿਲਾਂ ਸਾਨੂੰ ਗੱਟਿਆਂ ਦੀ ਘਾਟ ਸੀ, ਪਹਿਲਾਂ ਤੇਲ ਦੀ ਥੋੜ੍ਹੀ ਪ੍ਰੋਬਲਮ ਹੈ ਸੀ, ਲੇਬਰ ਦੀ ਹੈ ਸੀ। ਫਿਰ ਜਦੋਂ ਸੰਗਤ ਹੋ ਗਈ ਉਦੋਂ ਤਾਂ ਲੇਬਰ ਦੀ ਪ੍ਰੋਬਲਮ ਰਹਿ ਹੀ ਨਹੀਂ ਗਈ, ਸੰਗਤ ਨੇ ਕੰਮ ਸੰਭਾਲਿਆ।
ਲੋਕਾਂ ਤੱਕ ਇਹ ਜਿਹੜਾ ਮੈਸੇਜ ਹੈ ਕਿ ਲੋਕ ਇੱਥੇ ਆਉਣ, ਕਿਸ ਤਰੀਕੇ ਨਾਲ ਮੋਬਿਲਾਈਜ਼ ਹੋ ਰਿਹਾ, ਕਿੱਦਾਂ ਤੁਸੀਂ ਸੋਸ਼ਲ ਮੀਡੀਆ
ਇਹ ਸੋਸ਼ਲ ਮੀਡੀਆ ਰਾਹੀਂ, ਕਿਉਂਕਿ ਸਾਡਾ ਇੱਕ ਕਹਿ ਲਓ ਸੋਸ਼ਲ ਮੀਡੀਆ ਦਾ ਛੋਟਾ ਹੀ ਵਿੰਗ ਹੈ, ਦੋ ਚਾਰ ਲੜਕੇ ਹੈ, ਉਹਨਾਂ ਨੇ ਕਹਿ ਲਓ ਕਿ ਇਹ ਪੋਸਟਾਂ ਪਾਈਆਂ। ਇਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਸਭ ਤੋਂ ਜਿਹੜਾ ਵੱਡਾ ਕੰਮ ਸੀ, ਉਹਨਾਂ ਨੇ ਜਿਹੜੇ ਸੈਲੀਬ੍ਰਿਟੀ ਸੀ ਜਿਵੇਂ ਐਕਟਰ ਜਾਂ ਹੋਰ, ਉਹਨਾਂ ਰਾਹੀਂ ਉਹਨਾਂ ਨੂੰ ਤਾਲਮੇਲ ਕਰਕੇ, ਕਿਉਂਕਿ ਉਹਨਾਂ ਦੇ ਫਾਲੋਅਰ ਬਹੁਤ ਹੁੰਦੇ ਆ, ਉਹਨਾਂ ਰਾਹੀਂ ਸਾਨੂੰ ਜ਼ਿਆਦਾ।
ਉਹਦੇ ਰਾਹੀਂ ਤੁਹਾਡਾ ਕੰਮ ਹੈ।
ਹਾਂ
ਅੱਛਾ, ਥੋੜਾ ਜਿਹਾ ਪਾਣੀ ਦਾ ਜਿਹੜਾ ਇਹ ਹੈਗਾ, ਥੋੜਾ ਪਿੱਛੇ ਰਹੋ ਕਿਉਂਕਿ ਆਪਾਂ ਬਿਲਕੁਲ ਬੰਦ, ਇਹ ਪੂਰਾ ਘੁੰਮ ਰਿਹਾ, ਇਹਦਾ ਕਾਰਨ ਇਹ ਥੋੜਾ ਦੱਸਿਓ,
ਸਰ, ਐਦਾਂ ਹੈ, ਦੇਖੋ ਕਿ ਤੁਸੀਂ ਨਾ ਦੇਖ ਰਹੇ ਹੋ ਪਾਣੀ ਇੱਧਰੋਂ ਵੀ ਆ ਰਿਹਾ ਹੈ ਔਰ ਦੇਖੋ ਇੱਕ ਫਾੜ ਇੱਧਰੋਂ ਵੀ ਪੈ ਰਹੀ ਹੈ, ਇੱਧਰੋਂ ਇਹਨੂੰ ਟੱਕਰ ਵੱਜ ਰਹੀ ਹੈ, ਥੋੜ੍ਹਾ ਫਾਸਟ ਹੋ ਰਿਹਾ ਹੈ।
ਹੂੰ।
ਉਸ ਤੋਂ ਬਾਅਦ ਜਦੋਂ ਉੱਧਰੋਂ ਪਾਣੀ ਆ ਰਿਹਾ ਹੈ ਤੇ ਉਹਦੇ ਕਰਕੇ ਉੱਧਰੋਂ ਟੱਕਰ ਵੱਜਣ ਕਰਕੇ ਇਹ ਵਰਲਪੂਲ ਬਣ ਰਿਹਾ ਹੈਗਾ।
ਯਾਨੀ ਕਿ ਇਹ ਖਾਰ ਦਾ ਕਾਰਨ ਵੀ ਇਹੀ ਹੈ।
ਹਾਂ, ਇਹ ਸਰ ਇੱਦਾਂ ਹੈ ਕਿ ਜਿਹੜੀ ਖਾਰ ਹੈ ਘੱਟੋ ਘੱਟ 40 ਫੁੱਟ ਥੱਲਿਓਂ ਜਾ ਰਹੀ ਹੈ। ਇਹ ਪਹਿਲਾਂ ਨਾ ਇਹ ਬੰਨ ਜਿਹੜਾ ਬੰਨ ਤੋਂ 5 ਫੁੱਟ ਰਹਿ ਗਈ ਸੀ, ਜਿਸ ਦਿਨ ਜ਼ਿਆਦਾ ਰੌਲਾ ਪੈ ਗਿਆ, Ferozpur 'ਚ ਪਾਣੀ ਆ ਗਿਆ, ਸਾਰੇ ਬਹੁਤ ਕੁਝ ਹੋ ਗਿਆ ਉਸ ਦਿਨ। ਉਸ ਦਿਨ ਮੈਂ ਇੱਥੇ ਸੀ, ਉਸ ਦਿਨ ਤਾਂ ਐਂ ਲੱਗ ਰਿਹਾ ਸੀ ਕਿ ਅਸੀਂ ਖਤਮ ਹੋ ਗਏ, ਪਰ ਪਰਮਾਤਮਾ ਦੀ ਕਿਰਪਾ ਨਾਲ, ਸੰਗਤ ਦੀ ਕਿਰਪਾ, ਮਤਲਬ ਕਿ ਕਿਰਪਾ ਨਾਲ ਇਹ ਸਾਰਾ ਕੁਝ ਹੋਇਆ ਜੀ।
ਅੱਛਾ।
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਦਿਨ ਰਾਤ ਇੱਥੇ ਕੰਮ ਚੱਲਦਾ ਹੈਗਾ ਆ, ਜਿਹੜੇ ਲੋਕ ਨੇ, ਮੈਂ ਦੇਖ ਰਿਹਾ ਕਿ ਬੱਚੇ ਵੀ ਹੈ, ਮਹਿਲਾਵਾਂ ਵੀ ਇੱਥੇ ਹੈਗੀਆਂ ਨੇ ਔਰ ਕਿਸੇ ਨੂੰ ਕਹਿਣਾ ਨਹੀਂ ਪੈ ਰਿਹਾ, ਅਗਰ ਜਿੰਨਾ ਕੋਈ ਚਾਹ ਦਾ ਲੰਗਰ ਕਰ ਰਿਹਾ ਹੈਗਾ, ਇਹ ਸਾਰਾ ਕਹਿ ਲਓ ਕਿ ਇੱਕ ਲੋਕਾਂ ਦਾ ਵਹਾਅ ਹੈ ਜਿਹੜਾ ਕਿ ਇਸ ਵਹਾਅ ਨੂੰ ਰੋਕਣ ਦੀ ਕੋਸ਼ਿਸ਼ 'ਚ ਲੱਗਾ ਹੋਇਆ ਹੈ।
ਸਰ ਦੇਖੋ ਕਿ ਮੈਂ ਪੇਸ਼ੇ ਵਿੱਚੋਂ ਟੀਚਰ ਹਾਂ, ਠੀਕ ਹੈ। ਜਦੋਂ ਸਟਾਰਟਿੰਗ ਦੇ ਵਿੱਚ ਅਸੀਂ ਜਦੋਂ ਕੰਮ ਸ਼ੁਰੂ ਕੀਤਾ, ਜਿਸ ਦਿਨ ਜ਼ਿਆਦਾ ਕੰਮ ਸ਼ੁਰੂ ਕੀਤਾ ਸੀ, ਅਸੀਂ ਆਪਣੇ ਸਹਿਯੋਗ ਦੇ ਨਾਲ, ਵੀਰਾਂ ਦੇ ਸਹਿਯੋਗ ਦੇ ਨਾਲ ਪੈਸੇ ਇਕੱਠੇ ਕਰਕੇ ਕੰਮ ਸ਼ੁਰੂ ਕੀਤਾ ਸੀ। ਉਸ ਦਿਨ ਅਸੀਂ ਇਸ ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ ਦੇ ਵਿੱਚ ਲੰਗਰ ਬਣਾਉਣਾ ਸ਼ੁਰੂ ਕੀਤਾ। ਨਾਲ ਮੈਂ ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਟੀਚਰਾਂ ਨੂੰ ਕਿਹਾ ਕਿ ਆਈਏ, ਅਸੀਂ ਇੱਥੇ ਸ਼ੁਰੂ ਕੀਤਾ ਕੰਮ, ਸਾਨੂੰ ਸਹਿਯੋਗ ਦਿਓ। ਉਹ ਸਾਡਾ ਲੰਗਰ ਉੱਥੇ ਦਾ ਉੱਥੇ ਬਣਿਆ ਰਹਿ ਗਿਆ, ਸਾਨੂੰ ਲੋੜ ਹੀ ਨਹੀਂ ਪਈ ਇੱਥੇ ਲੈ ਕੇ, ਸਾਨੂੰ ਯਾਦ ਹੀ ਭੁੱਲ ਗਿਆ।
ਲੋਕਾਂ ਦੀ ਸਪਿਰਿਟ ਜਿਹੜੀ
ਲੋਕਾਂ ਨੇ ਇੰਨਾ, ਹਾਂ, ਉਸੇ ਦਿਨ ਹੀ 1-2 ਘੰਟੇ ਦੇ ਵਿੱਚ, ਪਹਿਲੇ ਦਿਨ ਅਸੀਂ ਜਦੋਂ ਇੱਥੇ ਸਟਾਰਟਿੰਗ ਕੀਤੀ ਨਾ ਸਰ, ਦੇਖੋ ਸਾਡੇ ਕੋਲ ਇੱਥੇ ਪਾਣੀ ਪੀਣ ਵਾਸਤੇ ਨਹੀਂ ਹੈ ਸੀ।
ਹੂੰ।
ਮੈਂ ਇੱਥੇ 12 ਵਜੇ ਅੱਗੇ ਇੱਥੇ ਅੱਗੇ ਫਾਟ ਤੇ ਨਲਕਾ ਲੱਗਾ, ਉੱਥੋਂ ਜਾ ਕੇ ਪਾਣੀ ਪੀ ਕੇ ਆਇਆ। ਉਸ ਤੋਂ 1 ਘੰਟੇ ਬਾਅਦ ਮਤਲਬ ਪਰਮਾਤਮਾ ਦੀ ਕਿਰਪਾ ਹੋ ਗਈ ਜੀ।
ਪਰ ਅੱਜ ਤਾਂ ਇੱਥੇ ਮੈਂ ਦੇਖ ਰਿਹਾ ਕਿ ਲੰਗਰ ਦੀ ਫਲੋ ਹੈ।
ਆਪ ਆਇਆ ਜੀ, ਮੈਂ ਸਤਿਗੁਰੂ ਨੇ ਆਪ ਆਸ਼ੀਰਵਾਦ ਕੀਤੇ ਨੇ।
ਮੈਂ ਕਹਿੰਦਾ ਜੀ ਖਾਧਾ ਨਹੀਂ ਜਾਂਦਾ ਲੰਗਰ ਜੀ, ਲੰਗਰ ਖਾਧਾ ਨਹੀਂ ਜਾਂਦਾ। ਸੰਗਤ ਇੰਨੀ ਕੁ ਜ਼ਿਆਦਾ ਕਿਰਪਾ ਹੋ ਗਈ ਏ, ਇਹ ਹਰੇਕ ਮੇਰੇ ਖਿਆਲ ਨਾਲ ਸ਼ਹਿਰ ਤੋਂ, ਇਕੱਲੇ ਸਾਡੇ Ferozpur ਸ਼ਹਿਰ ਤੋਂ ਨਹੀਂ ਆ ਰਹੇ, ਸਾਨੂੰ ਆਪਣਾ ਮੋਹਾਲੀ ਤੋਂ, ਚੰਡੀਗੜ੍ਹ ਤੋਂ, ਜ਼ੀਰਕਪੁਰ ਤੋਂ, ਹੁਸ਼ਿਆਰਪੁਰ ਤੋਂ, ਆਪਣਾ ਬਠਿੰਡੇ ਤੋਂ ਲੋਕੀ, ਰਾਜਸਥਾਨ ਤੋਂ ਲਾ ਰਹੇ ਆ।
ਕਿਆ ਬਾਤ ਹੈ।
ਹਾਂ, ਕਿਉਂਕਿ ਦੇਖੋ ਕੱਲ ਆਪਣੇ ਮੁਸਲਮ ਭਾਈਚਾਰੇ ਦੇ ਆਪਣੇ ਮਲੇਰਕੋਟਲੇ ਤੋਂ ਉਹ ਬਿਰਿਆਨੀ ਬਣਾ ਕੇ ਬਹੁਤ ਟੇਸਟੀ, ਉਹਨਾਂ ਨਾਲ ਮੈਂ ਸੈਲਫੀ ਵੀ ਲਈ, ਹੁਣ ਮੈਂ ਉਹਨਾਂ ਦਾ ਸਟੇਟਸ ਹੀ ਪਾਇਆ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਬਹੁਤ ਮਜ਼ਾ ਆਇਆ ਜੀ।
ਯਾਨੀ ਕਿ ਹਰ ਵਰਗ ਦਾ ਲੋਕ ਇਸ ਵੇਲੇ ਪੰਜਾਬ ਦੇ ਨਾਲ ਹੈ
ਮਲੇਰਕੋਟਲੇ ਵਾਲੇ ਮੁਸਲਮਾਨ।
ਹਾਂ।
ਕਿ ਔਰ ਇਸੇ ਵਾਰ ਨੂੰ ਰੋਕਣ ਦੀ ਹੈ। ਇੱਕ ਵਾਰ ਤਸਵੀਰਾਂ ਦਿਖਾਈਏ ਤੁਹਾਨੂੰ ਕਿ ਜਿਹੜਾ ਹੈਗਾ ਕਿ ਇਹ ਜਿਵੇਂ ਦੇਖੋ ਕਿ ਇੱਥੇ ਅਲੱਗ-ਅਲੱਗ ਸੰਸਥਾਵਾਂ ਨੇ, ਨੌਜਵਾਨ ਹੈਗੇ ਨੇ ਤੇ ਉਹ ਸਾਰੇ ਜਿਹੜੇ ਲੋਕ ਜਿਹੜੇ ਹੈਗੇ ਨੇ ਫਿਲਹਾਲ ਐਸੇ ਬੰਨ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਨੇ ਤਾਂ ਕਿ ਇਹ ਪਾਣੀ ਜਿਹੜਾ ਹੈਗਾ ਇਹ ਦੂਜੇ ਬੰਨ ਨੂੰ ਨੁਕਸਾਨ ਨਾ ਪਹੁੰਚਾਵੇ ਔਰ ਜਿਹੜਾ ਹੈਗਾ Ferozpur ਜਿਹੜਾ ਸ਼ਹਿਰ ਹੈ ਉਸ ਸ਼ਹਿਰ ਨੂੰ ਸੁਰੱਖਿਅਤ ਕੀਤਾ ਜਾਵੇ। ਔਰ ਕਿੰਨਾ ਘੇਰਾ ਹੈ, ਤੁਸੀਂ ਦੇਖੋਗੇ ਕਿ ਸਤਲੁਜ ਦਾ।
ਅੱਛਾ, ਬਹੁਤ ਵੱਡਾ ਘੇਰਾ ਬਣ ਗਿਆ ਹੈ, ਹਾਲਾਂਕਿ ਸਤਲੁਜ ਵਿੱਚ ਇੰਨਾ ਪਾਣੀ ਹੁੰਦਾ ਹੀ ਨਹੀਂਗਾ।
ਹਾਂ, ਨਹੀਂ ਹੁੰਦਾ।
ਸਤਲੁਜ ਦੇ ਵਿੱਚ ਤੇ ਇੰਨਾ ਪਾਣੀ ਜਿਹੜਾ ਅਸੀਂ ਕਦੀ ਵੇਖਿਆ ਹੀ ਨਹੀਂਗਾ, ਜ਼ਿੰਦਗੀ ਦੇ ਵਿੱਚ ਨਹੀਂ ਵੇਖਿਆ ਆਪਣੀ ਹੋਸ਼ 'ਚ ਕਿ ਇੰਨਾ ਪਾਣੀ ਜਿਹੜਾ ਇੰਨਾ ਘੇਰਾ ਬਣਾ ਕੇ।
ਵੇਖਿਆ ਹੀ ਨਹੀਂ ਜਿੰਨਾ ਪਾਣੀ ਆ ਗਿਆ ਹੁਣ।
ਤੇ ਸਾਡੇ ਇੱਥੋਂ ਅਸੀਂ ਜਦੋਂ ਜਾਈਦਾ ਸੀ ਨਾ, ਟ੍ਰੇਨ ਤੇ ਜਾਂਦੇ ਹੁੰਦੇ ਸਾਂ, ਤੇ ਸਾਨੂੰ ਖਾਲੀ ਨਜ਼ਰ ਆਉਂਦਾ ਸੀ ਕਿ ਇਵੇਂ ਹੀ ਲੱਗਦਾ ਕੋਈ ਖਾਲਾ ਜਿਹਾ ਲੰਘਣ ਡੇ, ਕਿਤੇ ਮਾੜਾ ਜਿਹਾ ਪਾਣੀ ਹੋਣਾ, ਕਿਤੇ ਨਾ ਹੋਣਾ।
ਹੂੰ। ਖਾਲੀ। ਬਿਲਕੁਲ।
ਤੇ ਹੁਣ ਇਹ ਕਿ ਲਹਿੰਦੇ ਪੰਜਾਬ ਵਾਲੇ ਪਾਸੇ ਇਹ ਹਾਲ ਹੈ ਕਿ ਪਾਣੀ ਜਿਹੜਾ ਏ ਉਹ ਜਿਹੜਾ ਰੇਲਵੇ ਦੇ ਮਤਲਬ ਬ੍ਰਿਜ ਨੇ ਉਹਨੂੰ ਟੱਚ ਹੋ ਕੇ, ਬਲਕਿ ਉਹਦੇ ਉੱਤੋਂ ਦੀ ਜਾਣ ਡਿਆ ਏ,
ਉਹਨੂੰ ਟੱਚ ਹੋ ਕੇ ਥੱਲੇ
ਉਹਦੇ ਉੱਤੋਂ ਜਾ ਰਿਹਾ ਹੈਗਾ ਬਿਲਕੁਲ।
ਇੰਨਾ ਪਾਣੀ ਜਿਹੜਾ ਏ ਭਰ ਗਿਆ।
ਐ ਛੱਲਾਂ ਵੱਜਣ ਡੀਆਂ ਨੇ ਉੱਤੇ।
ਅੱਛਾ, ਲੋਕ ਵੀ ਇੰਨੇ ਕੁ ਮੁਤਮਿਨ ਸੀਗੇ ਕਿ ਇਹਦੇ 'ਚ ਪਾਣੀ 'ਚ ਇਹਦੇ 'ਚ ਆਣਾ ਵੀ ਨਹੀਂ ਹੈਗਾ ਕਦੀ। ਉਹਨਾਂ ਨੇ ਤਾਂ ਘਰ ਵੀ ਉੱਥੇ ਬਣਾਏ ਹੋਏ ਸੀਗੇ।
ਬੜੇ, ਹਾਂ, ਮੈਂ ਆਪ ਵੇਖੇ ਨੇ ਸੀ ਬਣੇ ਵਿੱਚ ਘਰ ਲੋਕਾਂ ਨੇ ਬਣਾਏ ਸਨ ਕਿ ਇੱਥੇ ਤੱਕ ਤੇ ਪਾਣੀ ਆਉਣਾ ਹੀ ਨਹੀਂ, ਵੱਧ ਤੋਂ ਵੱਧ ਵੀ ਆਇਆ ਤੇ ਥੱਲੇ ਆਉਣਾ, ਘਰ ਤੇ ਰੁੜ ਗਏ ਨੇ ਨਾ, ਥੱਲੋਂ ਮਿੱਟੀ ਕੱਢ ਕੇ ਲੈ ਗਿਆ ਦਰਿਆ ਥੱਲੋਂ।
ਉਹ ਉੱਥੇ ਉਹਨਾਂ ਨੇ ਆਪਣੇ ਘਰ ਬਣਾਏ ਹੋਏ ਸੀ। ਹਾਂ, ਬਿਲਕੁਲ ਬਿਲਕੁਲ।
ਆਪਣੇ ਲਾਹੌਰ ਦੇ ਵਿੱਚ ਨਹੀਂ ਇੱਕ ਉਹ ਬੰਦੇ ਨੇ ਸੁਸਾਇਟੀ ਬਣਾਈ ਹੋਈ ਹੈ ਨਹਿਰ ਦੇ ਵਿੱਚ ਹੀ, ਉਹਦੀ ਸਾਰੀ ਪੂਰੀ ਉਹਦੀ ਉਹ
ਉਹ ਆਹੋ, canal view,
Canal view,
canal view ਬਣਾਇਆ ਤੇ ਪੂਰੀ ਉਹ ਹਾਂ,
park view city ਕੇ ਨਾਲ ਪਾਰਕ ਵਿਊ ਕੇ।
park view city ਉਹ ਲੈ ਹੀ ਗਿਆ ਸਾਰਾ।
ਉਹ ਪੂਰਾ ਹੀ ਲੈ ਗਿਆ ਨਾਲ ਸਾਰਾ।
ਜਹਾਜ਼ ਨੇ ਆਪਣੀ ਉਹਨੇ ਜਗ੍ਹਾ ਲੈ ਲਈ, ਸਮੁੰਦਰ ਨੇ ਆਪਣੀ, ਦਰਿਆ ਨੇ, ਸਮੁੰਦਰ।
ਅੱਛਾ, ਇੱਕ ਚੀਜ਼ ਇਹ ਹੈ ਕਿ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ ਇਸ ਔਖੇ ਵੇਲੇ ਦੇ ਵਿੱਚ ਦੂਸਰੀਆਂ ਸਟੇਟਾਂ ਤੋਂ ਵੀ, ਦੂਜੇ ਪਾਸਿਓਂ ਵੀ ਲੋਕ ਜਿਹੜੇ ਨੇ ਆਪਣੀ ਉਹ ਆਂਹਦੇ ਨੇ ਇੰਨਾ ਕੁ ਲੰਗਰ ਔਰ ਇੰਨੀ ਕੁ ਸੇਵਾ ਹੋਣ ਡਈ ਹੈ
ਮਦਦ ਕਰ ਰਹੇ ਨੇ। ਹੂੰ।
ਹਾਂ,
ਕਿ ਖਾਣ ਵਾਲੇ ਘੱਟ ਨੇ ਤੇ ਵਰਤਾਨ ਵਾਲੇ ਤੇ ਵੰਡਣ ਵਾਲੇ ਬਹੁਤੇ ਨੇ ਇਸ ਟਾਈਮ।
ਵੰਡਣ ਵਾਲੇ ਜ਼ਿਆਦਾ ਨੇ।
ਇਹ ਕੀਤੀ ਪੰਜਾਬੀਆਂ ਨੇ ਹੋਣੀ ਆ ਦੂਸਰੇ ਸਟੇਟਾਂ 'ਚ
ਬਿਲਕੁਲ
ਸਾਰੇ ਪੰਜਾਬ ਉੱਥੇ ਪੰਜਾਬੀ
ਵੀ, ਕਿਉਂਕਿ
ਨਹੀਂ,
ਆਏ।
ਰਾਜਸਥਾਨ ਹੋ ਗਿਆ।
ਪੰਜਾਬੀਆਂ ਤੋਂ ਇਲਾਵਾ ਵੀ। ਅੱਛਾ, ਮੈਂ ਇਹ ਵੀਡੀਓ ਵੇਖ ਕੇ ਇੰਨਾ ਕਿਤੇ ਫੀਲ ਹੋਇਆ, ਹੁਣ ਮਲੇਰਕੋਟਲੇ ਦੇ ਜਿਹੜੇ ਮੁਸਲਮਾਨ ਭਾਈਚਾਰਾ, ਉਹਨਾਂ ਨੇ ਕਿਹਾ ਮੈਂ ਸੈਲਫੀਆਂ ਵੀ ਲਈਆਂ, ਉਹਨਾਂ ਨੇ ਵੀ ਬੜੀ ਹੈਲਪ ਕੀਤੀ ਆ ਕੇ, ਬੜੀ ਜ਼ਬਰਦਸਤ ਬਿਰਿਆਨੀ ਬਣਾ ਕੇ ਲਿਆਏ ਸਨ।
ਹਾਂਜੀ, ਬਿਲਕੁਲ ਬਿਲਕੁਲ।
ਫਿਰ ਉਹਨਾਂ ਨੇ ਦੂਜੀਆਂ ਜਿਹੜੀਆਂ ਸਟੇਟਾਂ ਨੇ, ਬਿਹਾਰ, ਇੱਧਰੋਂ ਉੱਧਰੋਂ, ਰਾਜਸਥਾਨ ਤੋਂ।
ਰਾਜਸਥਾਨੋਂ ਵੀ ਆਏ।
ਰਾਜਸਥਾਨ।
ਰਾਜਸਥਾਨ ਤੋਂ ਵੀ ਆਏ ਲੋਕ।
ਅੱਛਾ, ਸਰਕਾਰਾਂ ਜਿਹੜੀਆਂ ਨੇ ਨਾ, ਕਿਸੇ ਵੀ ਸਟੇਟ ਦੀ ਜਿਹੜੀ ਸਰਕਾਰ ਹੈ, ਇਹ ਉਹਦੇ ਉੱਤੇ ਹੁੰਦਾ ਨਾ ਕਿ ਤੁਸੀਂ ਪਾਣੀ ਜਿਹੜਾ ਹੈ ਉਹਨੂੰ ਲੈਣਾ ਹੈ, ਨਹੀਂ ਲੈਣਾ।
ਬਿਲਕੁਲ।
ਆਮ ਬੰਦਾ ਤਾਂ ਨਹੀਂ ਕੋਈ ਫੈਸਲਾ ਲੈ ਸਕਦਾ ਇਹਦੇ ਵਿੱਚ।
ਕੋਈ ਵੀ ਨਹੀਂ ਕਰ ਸਕਦਾ ਬਿਲਕੁਲ।
ਨਹੀਂ ਨਹੀਂ, ਉੱਥੇ ਜਿਹੜਾ ਫੈਸਲਾ ਲੈਣਾ ਵੱਡਿਆਂ ਨੇ ਲੈਣਾ।
ਤੇ ਆਮ ਬੰਦਾ ਜਿਹੜਾ ਉਹ ਹੈਲਪ ਕਰਦਾ,
ਆਮ ਬੰਦਾ ਹੈਲਪ ਕਰ ਸਕਦਾ
ਬਸ।
ਉਹ ਭਾਵੇਂ ਕਿਸੇ ਵੀ ਸਟੇਟ ਤੋਂ ਹੋਏਗਾ, ਉਹ ਤੁਹਾਨੂੰ ਕਿਤੇ ਨਾ ਕਿਤੇ ਹੈਲਪ ਕਰਦਾ, ਕਿਤੇ ਨਾ ਕਿਤੇ ਉਹਨੂੰ ਤਕਲੀਫ ਹੋਏਗੀ,
ਬਿਲਕੁਲ।
ਬਿਲਕੁਲ।
ਲੇਕਿਨ ਉਸ ਸਟੇਟ ਦੀ ਜਿਹੜੀ ਸਰਕਾਰ ਹੈ ਉਹ ਕੋਈ ਜ਼ਿੰਮੇਵਾਰੀ ਜੇ ਲਵੇ ਤੇ ਫਿਰ ਦੁੱਖ ਜਿਹੜੇ ਨੇ ਵੰਡੇ ਜਾ ਸਕਦੇ ਨੇ।
ਫੇਰ ਵੱਡੇ ਉਹ ਪਰ ਉਹ ਇਸ ਚੀਜ਼ ਦੀ ਜ਼ਿੰਮੇਵਾਰੀ ਨਹੀਂ ਨਾ ਲੈਂਦੇ, ਉਹ ਕਹਿੰਦੇ
ਬਿਲਕੁਲ ਸਹੀ ਗੱਲ ਕਰ ਰਹੇ ਹੋ ਤੁਸੀਂ।
ਹੂੰ
ਨਹੀਂ ਭਾਈ, ਤੁਸੀਂ ਆਪਣਾ ਆਪ ਜਾਣੋ।
ਲੇਕਿਨ ਸਜਾਦ ਵੀਰੇ ਦੇਖੋ, ਇਹ ਟੈਨਸ਼ਨ ਲੈਣੀ ਚਾਹੀਦੀ ਆ ਪਹਿਲੇ ਟਾਈਮ ਤੋਂ ਪਹਿਲੇ ਲੈਣੀ ਚਾਹੀਦੀ ਆ।
ਹੂੰ
ਜਦੋਂ ਤੁਹਾਡੇ ਤੇ ਇੱਕ ਆਫਤ ਆ ਗਈ ਆ, ਜਦੋਂ ਇੱਕ ਟੈਨਸ਼ਨ ਦਾ ਮਾਹੌਲ ਕ੍ਰੀਏਟ ਹੋ ਗਿਆ ਵਾ, ਉਦੋਂ ਕਵੇ ਸਾਰੇ ਕਹਿਣ, ਸਰਕਾਰ ਕਵੇ ਖਾਸ ਕਰ ਮੈਂ ਹੈਲਪ ਕਰਾਂਗੀ, ਮੈਂ ਹੈਲਪ ਕਰਾਂਗੀ, ਉਹਦਾ ਕੋਈ ਫਾਇਦਾ ਤੇ ਨਹੀਂ ਹੈ। ਪਹਿਲੇ ਆਪਣਾ ਇੰਤਜ਼ਾਮ ਕਰੋ ਕਿ ਹਾਂ।
ਉਹ ਕਈ ਵੀਰਾਂ ਨਾਲ ਗੱਲ ਹੁੰਦੀ ਹੈ, ਕਹਿੰਦੇ ਵੀਰੇ ਇਹਨੂੰ ਅਸੀਂ ਸੈਲਾਬ ਨਹੀਂ ਸਮਝਦੇ, ਇਹ ਸਾਡੇ ਤੇ ਜਾਣ ਬੁੱਝ ਕੇ ਕਹਿੰਦਾ ਲਿਆਂਦਾ ਗਿਆ, ਮੁਸੱਲਤ ਕੀਤਾ ਗਿਆ ਸਾਡੇ ਤੇ।
ਸੈਲਾਬ ਮੁਸੱਲਤ ਕੀਤਾ ਗਿਆ ਨਾ, ਇਗਨੋਰ ਕੀਤਾ ਗਿਆ ਵਾ, ਇਗਨੋਰ ਕੀਤਾ।
ਇਹ ਕਹਿੰਦਾ ਜਾਣ ਬੁੱਝ ਕੇ ਸਾਡੇ ਤੇ ਲਿਆਂਦਾ ਗਿਆ।
ਮਹਿਕਮਾ ਮੌਸਮੀਆਤ ਵਾਲੇ ਜਿਹੜੇ ਹੈਗੇ, ਇਹਨਾਂ ਨੂੰ ਹਰ ਚੀਜ਼ ਦਾ ਪਤਾ ਹੁੰਦਾ
ਇਹ
ਹਰ ਕਹਿੰਦਾ 6, ਉਹ ਬਾਬੇ ਦੀ ਇੱਕ ਮੈਂ ਵੀਡੀਓ ਵੇਖਣ ਤੇ ਕਹਿੰਦਾ 6 ਮਹੀਨੇ ਪਹਿਲੇ ਹੀ ਸਭ ਨੇ ਦੱਸ ਦਿੱਤਾ ਸੀ ਐਤਕੀ ਬਾਰਿਸ਼ਾਂ ਜ਼ਿਆਦਾ ਹੋਣੀਆਂ, ਪਿੱਛੋਂ ਆਹ ਪਾਣੀ ਰੋਕ ਲਿਆ।
ਵਾ ਪਹਿਲੇ। ਜ਼ਿਆਦਾ ਹੋਣੀ ਆ, ਲੇਕਿਨ ਕੀ ਕੀਤਾ ਗਵਰਨਮੈਂਟ ਨੇ? ਕੁਝ ਨਹੀਂ ਕੀਤਾ, ਸੁੱਤੇ ਪਏ ਆ।
ਆ ਜਦੋਂ ਪਾਕਿਸਤਾਨ ਤੇ ਇੰਡੀਆ ਦਾ ਫੱਡਾ ਬਣਿਆ, ਉਦੋਂ ਮੋਦੀ ਨੇ ਪਾਣੀ ਡੱਕਤਾ ਜੀ, ਪਾਣੀ ਡੱਕਤਾ।
ਹਾਂਜੀ। ਡੱਕਤਾ ਸੀਗਾ।
ਉਹ ਪਾਣੀ ਡੱਕਣ ਦਾ ਕੀ ਨਤੀਜਾ ਨਿਕਲਿਆ? ਇਹ ਨਤੀਜਾ ਨਿਕਲਿਆ ਉਧਰੋਂ।
ਆਹ ਨਤੀਜਾ ਨਿਕਲਿਆ।
ਇਹ ਨਿਕਲ ਗਿਆ, ਉਹ ਹੁਣ ਲਿਆ ਕੇ ਫੇਰ ਛੱਡ ਦਿੱਤਾ।
ਅਗਰ ਹੁਣ ਛੱਡਤਾ। ਹੁਣ ਐਕਚੁਅਲੀ ਆਪਣੇ ਵੱਲੋਂ ਮੋਦੀ ਨੇ ਆਪਣੇ ਵੱਲੋਂ ਨੇ ਕੋਸ਼ਿਸ਼ ਕੀਤੀ ਕਿ ਜ਼ਿਆਦਾ ਵੱਧ ਤੋਂ ਵੱਧ ਨੁਕਸਾਨ ਪਾਕਿਸਤਾਨ ਦਾ ਹੋਵੇ, ਲਹਿੰਦੇ ਪੰਜਾਬ ਦਾ ਹੋਵੇ, ਲੇਕਿਨ ਕੀ ਪਾਣੀ ਦਾ ਕੋਈ ਜ਼ੋਰ, ਪਾਣੀ ਦੇ ਕਿਸੇ ਦਾ ਜ਼ੋਰ ਹੈ ਕਿ ਉਹਨੇ ਜਾ ਕੇ ਪਾਕਿਸਤਾਨ ਦੇ ਵਿੱਚ ਹੀ ਟੁੱਟਣਾ ਜਾਂ ਪਿੱਛੇ ਨਹੀਂ ਟੁੱਟ ਸਕਦਾ?
ਹੁਣ ਛੱਡਦਾ। ਲੜਾਈ ਬਣ ਗਈ ਨਾ ਇੱਥੇ ਵੀ। ਹਾਂ,
ਹਾਂ,
ਜਿਵੇਂ ਯਕਦਮ ਇੰਨਾ ਪਾਣੀ ਛੱਡਿਆ ਗਿਆ, ਉਹਨੇ ਪਿਛਲਾ ਪਾਸਾ ਵੀ ਡੋਬਤਾ, ਸਾਰਾ ਪੰਜਾਬ ਡੋਬਤਾ ਉਧਰੋਂ।
ਬਿਲਕੁਲ ਸਹੀ ਗੱਲ ਆ। ਉਹ ਭਾਈ, ਉਹਦੇ ਕਿਨਾਰੇ, ਜਿਹੜੇ ਕਿਨਾਰਿਆਂ ਦਾ ਕਟਾਓ ਹੁੰਦਾ ਹੈਗਾ, ਕਿਨਾਰੇ ਕੱਟ ਹੁੰਦੇ ਰਹਿੰਦੇ ਆਹਿਸਤਾ ਆਹਿਸਤਾ ਕਰਕੇ। ਹੁਣ ਉਹਦੇ ਵੱਲ ਜਿੱਧਰ ਨੂੰ ਪਾਣੀ ਨੂੰ ਜਗ੍ਹਾ ਲੱਭੀ, ਉਹਨੇ ਤੇ ਜਾਣਾ ਵਾ।
ਨਾਲੇ ਨਾਲੇ
ਕਿਉਂਕਿ ਕਹਿੰਦੇ ਨਾ ਪਾਣੀ ਆਪਣਾ ਰਸਤਾ ਆਪ ਬਣਾਉਂਦਾ।
ਉਹਨੂੰ ਕੀ ਪਤਾ ਚੜ੍ਹਦਾ ਪੰਜਾਬ ਕਿਹੜਾ ਤੇ
ਹਾਂ,
ਹਾਂ,
ਲਹਿੰਦਾ ਕਿਹੜਾ, ਉਹਨੇ ਤੇ ਜਾਣਾ ਵਾ ਬਸ।
ਤੇ ਲਹਿੰਦਾ ਕਿਹੜਾ, ਉਹਨੇ ਤੇ ਨਿਕਲ ਜਾਣਾ।
ਨਾਲੇ ਇੱਕ ਚੀਜ਼ ਹੈ ਕਿ ਜਦੋਂ ਪਾਣੀ ਥੱਲੇ ਚੱਲਦਾ ਰਿਹਾ ਹੈ ਥੋੜਾ ਥੋੜਾ ਥੋੜਾ, ਤੇ ਉੱਤੇ ਜਿਹੜੇ ਕੰਢੇ ਹੁੰਦੇ ਨੇ, ਜਿਹੜੇ ਬੰਦ ਮੇਨ ਹੁੰਦੇ ਨੇ ਉੱਤੋਂ, ਉਹ ਤੇ ਕੱਚੇ ਹੋ ਗਏ ਹੁੰਦੇ ਨੇ, ਭੁਰ ਗਏ ਹੁੰਦੇ
ਹਾਂਜੀ ਹਾਂਜੀ।
ਕੱਚੇ ਹੋ ਗਏ ਨੇ।
ਨੇ ਉਂਝ ਹੀ।
ਭੁਰ ਜਾਂਦੇ ਆ ਬਿਲਕੁਲ।
ਤੇ ਜਦੋਂ ਪਾਣੀ ਦੀ ਸੱਟ ਪੈਣੀ ਹੈ ਤੇ ਪਾਣੀ ਨੇ ਫਿਰ ਉੱਥੇ ਉੱਪੜਨਾ, ਇੰਨਾ ਪਾਣੀ ਛੱਡਿਆ ਜਾਣਾ ਤੇ ਉਹਨਾਂ ਕਿੱਥੇ ਫਿਰ ਬਰਦਾਸ਼ਤ ਕਰਨਾ ਉਸ ਪਾਣੀ ਨੇ।
ਉਹਨੇ ਇਦਾਂ ਹੀ ਕਰਨਾ ਭਾਈ, ਉਹਨੇ ਤਬਾਹੀ ਮਚਾਣੀ ਹੈਗੀ ਆ।
ਤੁਸੀਂ ਆ ਵੇਖੋਗੇ ਜਿਹੜਾ ਘਰਾਂ ਦੇ ਥੱਲੇ ਅਸਲ ਜਿਹੜਾ ਪਾਣੀ ਖੜਾ, ਉਹਨਾਂ ਦੀ ਨੀਹਾਂ ਸਾਰੀਆਂ ਕਮਜ਼ੋਰ ਹੋ ਗਈਆਂ ਨੇ।
ਹਾਂਜੀ ਬਿਲਕੁਲ, ਘਰ ਡਿੱਗੇ ਆ ਯਾਰ,
ਹੁਣ ਜਿੰਨਾ ਪਾਣੀ ਖੜਾ ਸਾਰੇ ਸਾਰੇ ਘਰ ਡਿੱਗੀ ਜਾਂਦੇ ਪਏ ਨੇ।
ਚੰਗਾ
ਬਿਲਡਿੰਗਾਂ ਡਿੱਗੀਆਂ ਹੈਗੀਆਂ ਵਾ, ਅੱਲਾ ਮਾਫ ਕਰੇ।
ਡਿੱਗ ਜਾਵੇ।
ਚੰਗਾ ਮੋਗਾ ਹੋਵੇ ਨਾ, ਮੋਗਾ ਚੰਗਾ ਹੋਵੇ ਤੇ ਖਾਲੇ ਦਾ ਪਾਣੀ ਨਹੀਂ ਬੰਦੇ ਇਕੱਲੇ ਕੋਲੋਂ ਸਾਂਭਿਆ ਜਾਂਦਾ।
ਹਾਂਜੀ।
ਹਾਂ,
ਤੁਸੀਂ ਨੱਕਾ ਨਹੀਂ ਕਿ ਬੰਦ ਕਰ ਸਕਦੇ।
ਸਹੀ ਗੱਲ ਆ, ਬਿਲਕੁਲ ਸਹੀ ਗੱਲ ਹੈ। ਬੰਨਾ ਤੋੜਿਆ ਹੋਵੇ ਨਾ, ਨੱਕਾ ਤੋੜਿਆ ਹੋਵੇ, ਨੱਕਾ ਜੋੜ ਕੇ ਵਿਖਾਓ।
ਹਾਂ, ਨੱਕਾ ਨਹੀਂ ਛੇਤੀ ਬੰਦ ਕਰ ਦਿੰਦਾ ਪਾਣੀ। ਤੇ ਦਰਿਆ ਨੂੰ ਜੇ ਕੱਟ ਲੱਗ ਜੇ, ਮਾੜਾ ਜਿਹਾ ਕਟਾਓ ਕਰਕੇ ਕਿਤੋਂ ਘੇਰਾ ਪੈ ਜੇ, ਤੇ ਕਿੰਨੇ ਬੰਦ ਕਰਨਾ, ਕਿਵੇਂ ਡੱਕ ਸਕਦੇ ਉਹਨਾਂ?
ਸਜਾਦ ਭਾਈ, ਬਿਲਕੁਲ ਸਹੀ ਗੱਲ ਆ। ਹੁਣ ਦੇਖੋ ਨਾ ਕਿੱਡਾ ਲੰਮਾ ਉਹਨਾਂ ਨੇ, ਉਹ ਕਹਿੰਦੇ ਨਾ ਕਿ ਇੱਥੋਂ ਬੰਨ ਬਣਾ ਰਹੇ ਹੈਗੇ ਆ, ਉਹ ਕਿੱਡੇ ਕਿੰਨਾ ਏਰੀਆ ਬਣਦਾ ਪਿਆ ਵਾ ਉਹ।
ਨਾਲੇ ਉਹ ਜਿਹੜਾ Ferozpur ਸਿਟੀ ਦੱਸਣ ਡਏ ਨੇ, ਉਹ 15 ਫੁੱਟ ਦੱਸਣ ਡਿਆ ਕਿ ਨੀਵਾਂ ਹੈ।
ਹਾਂਜੀ
ਨੀਵਾਂ ਹੈ
ਹਾਂਜੀ, 3 ਕਿਲੋਮੀਟਰ ਦੇ ਫਾਸਲੇ ਤੇ ਉਹ ਵੀ।
ਹਾਂ, ਤੇ 3 ਕਿਲੋਮੀਟਰ ਤੇ 15 ਫੁੱਟ ਥੱਲੇ, ਤੇ ਉਹਨੇ
ਤੇ ਪਾਣੀ ਦਾ ਪਤਾ ਵੀ ਨਹੀਂ ਲੱਗਣਾ ਕਿ ਅੱਗੇ ਕਿੰਨਾ
ਓਏ ਹੋਏ ਹੋਏ,
ਸੋਚੋ ਕਿ ਪੂਰੇ ਡੋਬ ਦੇਣਾ ਇੱਕ ਕਿਸਮ ਦਾ।
ਕੁ
ਉਹਨੇ ਤਲਾਬ ਬਣਾ ਦੇਣਾ ਵਾ ਭਾਈ ਉੱਥੇ ਜਾ ਕੇ।
ਪਰ ਤੁਹਾਨੂੰ ਸ਼ਹਿਰ ਦਿਸਣਾ ਨਹੀਂਗਾ, ਸ਼ਹਿਰ ਹੈ ਕਿੱਥੇ ਆ। ਇਸ ਤੋਂ ਲੋਕ ਜਿਹੜੇ ਨੇ ਉਹਦੀ ਬੜੀ ਉੱਥੇ ਜਿਹੜਾ ਪਹਿਰਾ ਵੀ ਦੇਣ ਡਏ ਨੇ।
ਸ਼ਹਿਰ ਹੈ ਕਿੱਥੇ?
ਤੇ ਤੁਸੀਂ ਵੇਖਿਆ ਹੋਣਾ ਕਿ ਬੋਰੇ ਸ਼ੋਰੇ ਸੁੱਟ ਕੇ ਉਹਨਾਂ ਨੇ ਪੂਰਾ ਬੰਦ ਦੇ ਅੱਗੇ ਪੂਰਾ ਇੱਕ ਬਣਾਇਆ ਕਿ ਪਹਿਲੇ ਬੋਰਿਆਂ ਨਾਲ ਪਾਣੀ ਟਕਰਾਵੇ, ਇਸ ਬੰਦ ਨਾਲ ਮਿੱਟੀ ਦੇ ਭਰ ਭਰ ਕੇ ਸੁੱਟੇ ਨੇ ਉਹਨਾਂ ਨੇ।
ਉਹ ਸੁੱਟ ਕੇ। ਹੂੰ।
ਉਸ ਤੋਂ ਬਾਅਦ ਫਿਰ ਪਿਛਲੇ ਬੰਦ ਨੂੰ ਕੋਈ ਆ ਕੇ ਫੋਰ, ਤੇ ਪਿਛਲਾ ਜਿਹੜਾ ਬੰਦ ਹੈ ਉਹਦੇ ਤੇ ਲੋਡ ਘੱਟ ਪਵੇ, ਉਹਦੇ ਤੇ ਪਾਣੀ ਦਾ ਪ੍ਰੈਸ਼ਰ ਨਾ ਪਵੇ।
ਉਹ ਬਿਲਕੁਲ ਸਹੀ ਗੱਲ ਆ।
ਇਸ ਕਰਕੇ ਉਹਨਾਂ ਨੇ ਉਹਨੂੰ ਬਚਾਉਣ ਦੀ ਉੱਥੋਂ ਕੋਸ਼ਿਸ਼ ਕਰਨ ਡਏ ਨੇ। ਜਿੱਥੋਂ ਮਾੜਾ ਥਾਂ ਹੈ ਉੱਥੇ ਫਿਰ ਲੋਕੀ ਟਰੈਕਟਰਾਂ ਦੇ ਉੱਤੇ ਮਿੱਟੀ ਦੀਆਂ ਟਰਾਲੀਆਂ ਭਰ ਭਰ ਕੇ ਲਿਆਉਣ ਡਏ ਨੇ, ਆਪਣਾ ਡੀਜ਼ਲ ਫੂਕ ਕੇ, ਆਪਣਾ ਸਾਰਾ ਕੁਝ ਕਰਕੇ।
ਆਪਣੀ ਮਦਦ ਆਪ।
ਆਪਣਾ ਸਾਰਾ
ਹਾਂ,
ਕੋਈ ਸਰਕਾਰ ਨਹੀਂ ਦੇਣ ਡਈ ਉਹਨਾਂ ਨੂੰ ਪੈਸੇ ਕਿ
ਆਪਣੇ ਬਚਾਓ ਲਈ ਕਰ ਰਿਹਾ ਨਾ, ਉਹਨਾਂ ਨੂੰ ਕੋਈ ਨਹੀਂ ਦੇ ਰਿਹਾ।
ਸਰਕਾਰ ਨੇ ਹੌਸਲਾ ਤੇ ਦਿੱਤਾ ਨਾ ਕਿ ਅਸੀਂ ਤੁਹਾਡੇ ਨਾਲ ਆ।
ਹਾਂ, ਬਸ ਇਹੋ ਜਿਹਾ ਨਾਲ ਨਾ ਹੀ ਹੋਵੇ ਚੰਗਾ ਹੈ।
ਬਸ ਇਹੀ ਹੈ ਹੌਸਲਾ। ਪਹਿਲੇ ਉਹ ਪਹਿਲੇ ਨਾਲੇ ਉਹ ਆਂਦੇ ਨੇ ਨਾ, ਇਹ ਉਹ ਆ ਜਿਹੜਾ ਚੋਰ ਨੂੰ ਆਂਦਾ ਕਰੀ ਜਾ ਤੇ ਸਾਧ ਨੂੰ ਆਂਦਾ ਫੜੀ ਜਾ।
ਇਹ ਤਾਂ ਗੱਲ ਹੈ।
ਇਹਨਾਂ ਦਾ ਹਿਸਾਬ ਇਹ ਆ ਕਿ ਉਧਰੋਂ
ਹਾਂ,
ਸਹੀ ਗੱਲ ਆ।
ਆਵਾਮ ਨੂੰ ਆਪ ਹੀ ਪਾਣੀ ਛੱਡ ਲਿਆ ਤੇ ਹੁਣ ਮੁੜ ਕੇ ਜਿਹੜਾ ਆਂਦੇ ਨੇ ਜੀ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ
ਅਸੀਂ ਤੁਹਾਡੇ ਨਾਲ ਹੈਗੇ ਆ, ਕੋਈ ਮਸਲਾ
ਪਰ
ਆ, ਆਪ ਕਰੀ।
ਨਹੀਂ।
ਇਹ ਦੇਖਿਆ ਜਾਵੇ ਕਿ ਉਹਨਾਂ ਦੇ ਐਕਟਰਾਂ ਨੇ ਵੀ ਬੜਾ ਮਦਦ ਕੀਤੀ ਪੰਜਾਬ ਦੇ ਲਈ।
ਉਹ ਬਿਲਕੁਲ, ਉਹ ਵੀ ਆਪਾਂ ਵੀਡੀਓ ਉਹਨਾਂ ਵਾਸਤੇ ਲੈ ਕੇ ਆਵਾਂਗੇ।
ਬਿਲਕੁਲ, ਉਹ ਵੀ ਵੇਖਦੇ ਆ। ਚਲੋ ਜੀ, ਬਾਕੀ ਆਪਾਂ ਅਗਲੀ ਵੀਡੀਓ ਚ ਆਉਂਦੇ ਆ। ਰੱਖੋ ਆਪਣਾ ਖਿਆਲ।